ਮੈਂ ਤੁਹਾਨੂੰ ਚੀਜ਼ ਦਿਖਾਉਣਾ ਤੁਹਾਨੂੰ ਮੈਂ, ਆਹ ਦੇਖੋ ਧੂਰੀਆਂ ਵੱਢਦੇ ਆ ਵੀ ਤੇਰੇ ਵੱਲੀ। ਓਏ ਹੂੰ ਹੱਥ ਕੱਢ। ਆਇਆ ਸੈਫੀ, ਆ ਜਾ ਆ ਜਾ ਆ ਜਾ। ਚੱਲ ਸਵੇਰੇ ਸਵੇਰੇ ਸੈਰ ਤੇ ਸਵੇਰੇ ਦਾ ਤੁਹਾਨੂੰ ਮਾਹੌਲ ਦਿਖਾਉਣੇ ਹੈਗੇ। ਹੈਂ, ਇਹ ਸਾਡਾ ਪਿੰਡ ਹੈ ਜੀ ਸਾਡਾ। ਉਹ ਜਾਂਦੀ ਸਾਡੀ ਸੈਫੀ ਸਵੇਰੇ ਸਵੇਰੇ ਵੇ ਤੁਰਦੀ ਵੇ ਕਿਵੇਂ ਪਹਿਲਾਂ ਪਾ ਕੇ। ਤੇ ਉਹ ਸਾਡੀ ਬੈਂਕ ਆ ਗਈ ਤੇ ਆਹ ਆਪਣਾ ਆ ਗਿਆ ਜੀ ਪਾਰਕ, ਮਹਾਰਾਜਾ ਰਣਜੀਤ ਸਿੰਘ ਦਾ ਪਾਰਕ। ਇਹ ਤੁਹਾਨੂੰ ਵੀਡੀਓ ਕਿਸੇ ਦਿਨ ਕਿਸੇ ਦਿਨ ਹੋਰ ਦਿਖਾਵਾਂਗੇ। ਪਿੰਡ ਦੀਆਂ ਗਲੀਆਂ ਦੇਖੋ, ਅੱਗੇ ਲਵੇ ਲੋਕ ਸਵੇਰੇ ਸਵੇਰੇ ਜਾਂਦੇ ਹੁੰਦੇ ਸੀਗੇ। ਅਸੀਂ ਵੀ, ਮੈਂ ਪਹਿਲੇ ਦਿਨ ਹੀ ਚੱਲੇ ਸੀ ਅੱਜ ਗੇੜਾ ਕੱਢਣ। ਅਸੀਂ ਚੱਲਾਂਗੇ ਖੇਤ ਆ ਰਾਹ ਤੇ ਉੱਧਰ ਗਾਂ ਦੀ। ਚੱਲ ਸੈਫੀ, ਅਵਾਰਾ ਪਸ਼ੂ ਵਾਕਈ ਵਾਹਲੇ ਵਧੇ ਪਏ ਆਪਣੇ ਵੀਰ। ਹੁਣ ਡਰਦੀ ਕੀ ਯਾਰ, ਭੱਜਦੀ ਇਹਨਾਂ ਤੋਂ। ਮੈਂ ਸੈਫੀ ਡਰ ਲੱਗਦਾ ਕਈ ਵਾਰ, ਇਹ ਕਈ ਵਾਰ ਮੂਹਰੇ ਭੱਜ ਜਾਂਦੀ ਆ ਤੇ ਕਈ ਵਾਰ ਮਗਰ ਰਹਿ ਜਾਂਦੀ ਆ ਜਮਾਂ ਹੀ। ਸਾਡੇ ਪਿੰਡ ਦੀਆਂ ਬੁੜੀਆਂ ਬੈਠੀਆਂ ਹੋਈਆਂ ਗੁਰਦੁਆਰੇ ਜਾਣ ਵਾਸਤੇ। ਪੀਟਰ ਜਿਹੜਾ ਜਾਂਦਾ ਇੱਥੋਂ ਗੁਰਦੁਆਰੇ ਨੂੰ। ਤੁਰਦੀ ਨੀ ਤੂੰ? ਨਾ ਸਾਡੇ ਪਿੰਡ ਛੱਪੜ ਆ ਜੀ, ਛੱਪੜ ਭਰਿਆ ਪਿਆ ਕੇਲੀਆਂ ਨਾਲ, ਪਰ ਕੇਲੀਆਂ ਚੰਗੀਆਂ ਵੀ ਆ, ਊਂ ਤੇ ਮੁਸ਼ਕ ਮੁਸ਼ਕ ਬਾਹਰਾ ਹੋ ਜਾਂਦਾ ਗਾ। ਹਾਂ, ਸਾਡੇ ਪਿੰਡ ਦੀ ਫਿਰਨੀ ਆ ਗਈ, ਮੇਨ ਫਿਰਨੀ। ਸਹਿ ਵੀ ਥਾਂ ਆ ਭਾਲਦੀ ਫਿਰਦੀ ਓ ਓ।
ਵੀਡੀਓ ਆਪਾਂ ਅੱਗੇ ਆ ਜਾਂਦਾ ਪਾਰਕ। ਇਹ ਪਾਰਕ ਸਾਡੇ ਯਾਨੀ ਸਾਡੇ ਪਿੰਡ ਦੇ ਵਿੱਚ ਆਪਦੇ ਪੇਜ ਤੇ ਨਾ ਸਮਾਧ ਭਾਈ ਤੇਰਾਂ ਕਰਕੇ ਮੇਰਾ ਪੇਜ ਹੈਗਾ, ਪਿੰਡ ਵਾਸਤੇ ਬਣਾਇਆ ਹੋਇਆ ਸਪੈਸ਼ਲ। ਉਹ ਤੇ ਦੀ ਵੀਡੀਓ ਵੇਖੀ ਤੁਸੀਂ, ਉਹਦੇ ਤੇ ਆਪਣਾ ਦੂਸਰਾ ਪਾਇਆ ਵਾ, ਕੱਲੇ ਕੱਲੇ ਪਾਰਕ ਦੀ, ਕੱਲੇ ਕੱਲੇ ਪਿੰਡ ਦੀ ਸਾਰੇ ਵੀਡੀਓ ਪਾਈਆਂ ਵਾ ਆਪਣੀਆਂ, ਜਿੰਨੀਆਂ ਵੀ ਵੀਡੀਓ ਹੁੰਦੀਆਂ ਪਿੰਡ ਦੀਆਂ। ਕੀ ਹਾਲ ਹੈ ਜੀ, ਸਾਰੀਆਂ ਵੀਡੀਓ ਪਾਈਆਂ ਹੋਈਆਂ ਉੱਥੇ। ਕੁੱਤੇ ਵੇਖ ਕੇ ਨਾ ਇੱਕ ਵਾਰੀ ਇਹਨੂੰ ਇਹਨੂੰ ਵੇਖ ਕੇ ਸੈਫੀ ਨੂੰ, ਤੇ ਉਹ ਕੁੱਤੇ ਖੜੇ ਜਾਂਦੇ ਆ, ਇੱਕ ਵਾਰੀ ਉਹ ਮੁੜ ਗਿਆ ਵਾਪਸ, ਹੋ ਜਾਂਦਾ ਮਗਰ ਝਾਕਦਾ ਹੈਗਾ। ਇੱਧਰ ਆ, ਆ ਜਾਂਦਾ ਸਾਡੇ ਸੰਤਪੁਰ ਰਾਹ, ਸਾਡੇ ਖੇਤਾਂ ਦਾ ਰਾਹ ਜੀ। ਇਹਨੇ ਬਸ ਐਂ ਸੁੰਘਦੀ ਨਹੀਂ ਆਉਣਾ ਇਹਨੇ। ਆਇਆ ਸੈਫੀ, ਆਇਆ ਸੈਫੀ ਉਰੇ, ਤੇ ਲੋਕਾਂ ਦੇ ਗੇਟਾਂ ਤੇ ਨਾ ਆਦਤ ਤੈਨੂੰ ਸੁੰਘਣ ਦੀ, ਇੱਧਰ ਆ ਜਾ। ਚੱਲ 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 ਚੱਲ। ਆਹ ਗੇਟ ਤਾਂ ਨਹੀਂ ਗਿਆ ਛੱਡਤਾ। ਹਾਂ ਹਾਂ, ਆ ਗਈ ਸੈਫੀ, ਆ ਗਈ। ਲਿਬੜ ਕੇ ਕਿਉਂ ਨਾ ਇੱਧਰ ਜੀਤ ਦਾ ਕਰਦਾ ਪੂਰਾ ਇੱਧਰ ਜਾਣ ਨੂੰ। ਮੈਂ ਤੁਹਾਨੂੰ ਚੀਜ਼ ਦਿਖਾਉਣਾ ਤੁਹਾਨੂੰ ਮੈਂ, ਆਹ ਦੇਖੋ, ਆਹ ਦੱਸੋ ਕੀ ਆਈਟਮ ਹੈ ਯਾਰ। ਇਹ ਖੇਤ ਅਸੀਂ ਸੈਫੀ ਨੂੰ ਗੇੜਾ ਕਢਾਉਣ ਆਏ ਸੀਗੇ। ਇਹ ਖੇਤਾਂ ਵਾਲਿਆਂ ਨੂੰ ਪਤਾ ਹੋਊਗਾ ਇਕੱਲਿਆਂ ਨੂੰ। ਦੇਖੋ ਇੱਧਰ ਪਾਣੀ ਵਿੱਚ ਤੇ ਕਿੰਨੀਆਂ ਆਉਂਦੀਆਂ ਕਿਧਰੇ। ਖੇਤ 'ਚ ਖੜੇ ਆ ਅਸੀਂ। ਚੱਲ ਚੱਲ ਸੈਫੀ ਚੱਲ ਗਏ, ਆ ਜਾ। ਚਾਅ ਚੜਿਆ ਵਾ ਨਾ ਪੂਰਾ। ਚੜ੍ਹਦੇ ਸੂਰਜ ਦੀ ਸਵੇਰ ਵੇਖੋ ਦਾ ਪੂਰਾ ਘੈਂਟ ਵਿਊ ਆ ਪੂਰਾ। ਹੈ ਸੈਫੀ, ਸੈਫੀ ਕੱਲ ਤੋਂ ਆਉਣਾ, ਕੱਲ ਤੋਂ ਹੈ ਸੌਂਦਾ ਤੈਨੂੰ ਮੈਂ ਕੀ ਪੁੱਛਦਾ ਗਾ। ਹੈਲੋ ਓ ਸੈਫੀ, ਜਾ ਭੱਜ ਜਾ, ਖੇਤ ਦੇ ਰਾਹ ਤੇ ਆ ਗਿਆ ਤੈਨੂੰ ਗੇੜਾ ਕਢਾ ਦੇ। ਮੈਂ ਕਿਹਾ ਆਇਆ ਇੱਧਰ, ਆਇਆ ਇੱਧਰ। ਇਹ ਵੀ ਅੱਜ ਪਹਿਲੇ ਦਿਨ ਹੰਭ ਗਈ ਇਹ। ਵਿਊ ਚੈੱਕ ਕਰੋ ਹੁਣ ਇੱਕ ਵਾਰੀ। ਕੀ ਇਹ ਘਾਹ ਖਾਣੀ? ਇੱਧਰ ਆਇਆ, ਚੱਲ। ਹੂੰ ਧੂਰੀਆਂ ਵੱਟਦੇ ਆ ਵੀ ਤੇਰੇ ਵੱਲੀ। ਓਏ ਹਟਦੀ ਨੀ ਨਾ ਤੂੰ ਪੰਗੇ ਲੈਣਾ ਤੂੰ, ਇੱਧਰ ਆਇਆ। ਆ ਜਾ, ਆ ਰੇ, ਕੁੱਟਣਗੇ ਤੈਨੂੰ ਉਹ। ਬਾਈ ਭੱਜਣ ਨੂੰ ਥਾਂ ਨਹੀਂ ਦੇਣਾ ਤੈਨੂੰ ਵੀ ਤੈਨੂੰ ਵੀ ਜਾਣਾ ਕਿੱਧਰ ਨੂੰ ਤੇ ਕਿੱਧਰ ਨੂੰ ਨਹੀਂ ਜਾਣਾ। ਆ ਜਾ, ਇੱਧਰ ਆ ਜਾ।
ਵੱਡੇ ਵੱਡੇ ਹੋ ਗਏ ਨੇ।
ਹੂੰ ਸੋਹਣੇ ਲੱਗਦੇ ਦਰਖਤ ਵੀ।
ਆਪਣੇ ਖੇਤ ਵਾਲਾ ਲੱਗਦਾ।
ਹਾਂ, ਪੂਰੇ ਸੋਹਣੇ ਹੋਏ ਪਏ ਨਾ, ਸੋਹਣੇ ਲੱਗਦੇ ਹੈਗੇ।
ਹੂੰ ਹੂੰ
ਮੈਂ ਕਿਹਾ ਦਰਖਤ ਦੀ ਗੱਲ ਕਰਦੇ ਸੀ, ਇਹ ਘੈਂਟ ਲੱਗਦੇ ਦਰਖਤ। ਖੇਤਾਂ ਦੇ ਵਿੱਚ ਜਾਣੇ ਉਹ ਵੀ ਜਿੰਨੇ ਵੀ ਦਰਖਤ ਲੱਗੇ ਵੇ, ਜਿਵੇਂ ਆਹ ਲੱਗੇ ਸਾਰੇ ਹਨਾ, ਛੇਤੀ ਸਾਰੇ ਦਰਖਤ ਯਾਨੀ ਕਿ ਸਾਰੇ ਜ਼ਿਆਦਾ ਜਲਦੀ ਵੱਧ ਜਾਂਦੇ ਆ ਆਹ ਮਹੀਨੇ ਦਾ ਖਾਸ ਕਰਕੇ। ਕੱਲ੍ਹ ਨੂੰ ਆਪਣੇ ਲੰਗਰ ਲੱਗਣਾ ਅੱਜ, ਕੱਲ੍ਹ ਤੁਹਾਨੂੰ ਦਿਖਾਵਾਂਗੇ। ਰੋਟੀਆਂ ਲੰਗਰ ਤਾਂ ਬਥੇਰੇ ਲੱਗਦੇ ਹੁੰਦੇ ਆ, ਆਪਣੇ ਦਰਖਤਾਂ ਦੇ ਲੰਗਰ ਲੱਗਦੇ ਸਾਡੇ ਪਿੰਡ। ਬਹੁਤ ਮੁੰਡੇ ਮੁੰਡਿਆਂ ਦੀ ਵੱਡੀ ਸੇਵਾ ਉਹਨਾਂ ਦੀ। ਕੱਲ੍ਹ ਤੁਹਾਨੂੰ ਦਿਖਾਵਾਂਗੇ ਤੇ ਸਾਡੇ ਗੁਰਦੁਆਰੇ ਲੰਗਰ ਲੱਗਣਾ ਉਹਦਾ ਦਰਖਤਾਂ ਦਾ। ਜਿੰਨੇ ਫਲਾਂ ਵਾਲੇ ਬੂਟੇ ਹੁੰਦੇ ਆ, ਛਾਂਦਾਰ ਬੂਟੇ ਹੈਗੇ ਜਾਂ ਕੋਈ ਵੀ ਆ, ਸਾਰੇ ਤਰ੍ਹਾਂ ਦੇ ਬੂਟੇ ਇੱਥੇ ਜਾਣੀ ਵੰਡਦੇ ਫ੍ਰੀ ਆਫ ਕਾਸਟ। ਇੱਕ ਬੰਦੇ ਨੂੰ ਇੱਕ ਜਾਂ ਦੋ ਬੂਟੇ ਦਿੰਦੇ ਆ, ਜ਼ਿਆਦਾ ਨਹੀਂ ਦਿੰਦੇ ਗੇ, ਕਿਉਂਕਿ ਤੁਹਾਨੂੰ ਪਤਾ ਕਈ ਬੰਦੇ ਪੰਜ ਪੰਜ ਦਸ ਦਸ ਬੂਟੇ ਲੈ ਜਾਂਦੇ ਆ ਤੇ ਬੰਦੇ ਲਾਉਂਦੇ ਹੈ ਨੀ ਗੇ, ਇਹ ਵੀ ਹੋ ਜਾਂਦਾ ਨਾ। ਪਰ ਬਾਬੇ ਦੀ ਕਿਰਪਾ ਨਾਲ ਆਪਣੇ ਪਿੰਡ 'ਚ ਬਹੁਤ ਜ਼ਿਆਦਾ ਦਰਖਤ ਲਾਏ ਗਏ ਆ ਆਹ ਦੋ ਤਿੰਨ ਸਾਲਾਂ ਦੇ ਵਿੱਚ ਬਹੁਤ ਜ਼ਿਆਦਾ। ਤੇ ਹਰਿਆਲੀ ਸਾਰੇ ਰੋਡਾਂ ਦੇ ਉੱਤੇ ਹਰਿਆਲੀ ਇੰਨੀ ਹੈਗੀ, ਖਰਾਬ ਕਰਨ ਵਾਲੇ ਦਰਖਤ ਦੇ ਬੰਦੇ ਉਨੇ ਹੀ ਆ ਤੇ ਲਾਉਣ ਵਾਲੇ ਬਥੇਰੇ ਬੰਦੇ ਹੈਗੇ ਨਾ। ਉਹ ਬੰਦਾ ਰੱਬ ਆਪੇ ਮੱਤ ਬਖਸ਼ਦਾ ਉਹਨਾਂ ਨੂੰ। ਤੇ ਆਹ ਦੇਖੋ ਇਧਰ ਬੱਲਾਂ, ਦੇਖੋ ਇਧਰ ਦੀ ਬੱਲਾਂ ਕਿੱਡੀਆਂ ਕਿੱਡੀਆਂ ਰੋਡ ਤੇ ਹੋਈਆਂ ਪਈਆਂ। ਅਸਲ ਮੇ ਇਹ ਹੁੰਦੀ ਪਿੰਡ ਦੀ ਅਸਲ ਨਜ਼ਾਰੇ। ਕਿਸੇ ਨੇ ਮਰਜ਼ੀ ਸਬਜ਼ੀ ਲੈ ਕੇ ਆਣੀ, ਸਬਜ਼ੀ ਬੰਦਾ ਲੈ ਜਾ ਸਕਦਾ ਹੈਗਾ, ਕੋਈ ਫਿਕਰ ਫਾਕਾ ਹੀ ਨਹੀਂਗਾ। ਕਿੰਨੀਆਂ ਵਧੀਆ ਮੰਗਾ ਹੈ ਕਿ ਨਹੀਂ?
ਉਹ ਆਪਣੇ ਲੋਕ ਤਾਂ ਕੱਦੂ ਦੇ ਅੱਲਾ ਦਾ ਖਾ ਖਾ ਊਈਂ ਅੱਕੇ ਪਏ ਹੁੰਦੇ ਹੈਗੇ। ਪਈਆਂ ਹੁਣ ਆ ਵੀ ਇੱਕ ਆਹ ਬਾਂਹ ਵਧੀ ਜਾਂਦੀ ਇੱਧਰ ਪਈ ਜਾਵੇ।
ਕੱਲ ਵੀਡੀਓ ਆਈ ਜਾਵੇ
ਹੂੰ
ਤੇ ਉਹਦੇ ਵਿੱਚ ਮਤਲਬ ਇੱਕ ਇੱਕ ਮੁੰਡਾ ਦੂਸਰੇ ਨੂੰ ਉਹ ਕਰਦਾ ਸੀ, ਪੁੱਛ ਪੁੱਛਦਾ ਸੀ, ਕਹਿੰਦਾ ਹੁਣ ਤੁਹਾਨੂੰ ਪਤਾ ਪੰਜਾਬ ਦਾ ਹਾਲਤ ਕਿੰਨੇ ਖਰਾਬ ਹੋਏ ਪਏ ਆ, ਤੇ ਹੁਣ ਤੁਸੀਂ ਪੰਜਾਬ ਤੋਂ ਆਏ ਹੋ, ਕਿਵੇਂ ਛੱਡ ਕੇ ਆਏ ਹੋ ਪੰਜਾਬ ਨੂੰ, ਹਨਾ, ਤੇ ਤੁਸੀਂ ਪੰਜਾਬ ਦੇ ਹਾਲਾਤਾਂ ਨੂੰ ਦੇਖ ਕੇ ਤੁਸੀਂ ਵਾਪਸ ਜਾਣਾ ਚਾਹੋਗੇ?
ਹੂੰ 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 ਹੂੰ
ਮੈਂ ਸੋਚਿਆ ਵੀ ਉੱਧਰ ਜਾ ਕੇ ਵੀ ਕਿਵੇਂ ਇੱਥੇ ਵੀਹ ਵੀਹ ਪੱਚੀ ਪੱਚੀ ਸਾਲ ਉਮਰ ਕੱਢ ਕੇ ਤੇ ਉੱਥੇ ਜਾ ਕੇ ਪੰਜਾਬ ਨੂੰ ਜਾ ਕੇ ਨਿੰਦਣ ਲੱਗ ਜਾਂਦੇ ਆ, ਹਨਾ।
ਸਹੀ ਗੱਲ ਆ।
ਤੇ ਪੰਜਾਬ ਦੇ ਵਿੱਚ ਕੀ ਨਹੀਂ, ਪੰਜਾਬ ਦੇ ਵਿੱਚ
ਆਪਣੇ ਵਾਲੇ ਨਾਲੇ ਉਹੀ ਸਹੀ ਗੱਲ ਆ।
ਇੱਥੇ
ਜਿਹੜੇ ਪੰਜਾਬ ਦੇ ਨਜ਼ਾਰੇ ਉਹ ਕਿਤੇ ਹੈ ਹੀ ਨਹੀਂ ਕਿਤੇ। ਜੋ ਪੰਜਾਬ ਦੇ ਨਜ਼ਾਰੇ, ਜਾਓ ਯਾਰ ਬਾਹਰ ਜੀ ਸਦਕੇ ਜਾਓ। ਤੇ ਆਹ ਨਜ਼ਾਰੇ ਉੱਥੇ ਮਿਲਨੇ ਆ।
ਵੀ ਜਾ ਕੇ ਨਿੰਦਣ ਦਾ ਕੀ ਮਤਲਬ ਆ?
ਦੇਖੋ ਉਧਰ ਯਾਰ ਵਿਊ ਇਹੋ ਜਿਹੇ ਆਨੰਦ। ਉਹ ਉੱਥੋਂ ਫੀਲ ਹੁੰਦਾ ਸਾਹਮਣੇ ਉਹ ਪਹਾੜੀਆਂ, ਪਰ ਪਹਾੜੀਆਂ ਨਹੀਂ ਹੈ ਜੀ ਉਹ। ਦੇਖੋ ਇਹਦੇ ਨਜ਼ਾਰੇ।
ਮੈਨੂੰ ਬਹੁਤ ਗੰਦੇ ਲੱਗਦੇ ਆ ਇਹੋ ਜਿਹੇ ਲੋਕ।
ਉਹ ਸੂਰਜ ਚੜ੍ਹਨ ਲੱਗ ਗਿਆ ਹੈਗਾ। ਦੇਖੋ ਜੀ, ਆਹ ਦੇਖੋ, ਇਹ ਹੁਣ ਨਾ ਆਹ ਸਾਲ ਦੇ ਚ ਸਾਡੇ ਸਾਡੇ ਹੈਲੀਕਾਪਟਰ ਜੇ ਬਾਹਲੇ ਵੱਧ ਗਏ ਇਹ। ਕਈ ਟਿੱਡੇ ਕਹਿ ਦਿੰਦੇ ਨੂੰ, ਕੋਈ ਕੁਛ ਕਹਿ ਦਿੰਦਾ ਹੈਗਾ ਨਾ। ਤੇ ਹੁਣ ਇਹਨੇ ਬਹੁਤ ਜ਼ਿਆਦਾ ਵੱਧ ਗਏ ਹੈਗੇ। ਫਿਰ ਵਧੇ ਵਧੇਗਾ ਤੂੰ ਕਿਉਂਕਿ ਆਪਣੇ ਦਰਖਤ ਵੱਧ ਲੱਗੇ ਕਰਕੇ ਤਾਂਹੀਓ। ਦਰਖਤਾਂ ਨਾਲ ਜਿੱਥੇ ਕਹਿੰਦੇ ਮੀਂਹ ਮੰਗਦੇ ਹੁੰਦੇ ਆ ਇਹ, ਜਿੱਥੇ ਇਹ ਹੋਣ ਉੱਥੇ ਕਹਿੰਦੇ ਮੀਂਹ ਆਉਂਦਾ ਹੀ ਆਉਂਦਾ ਜ਼ਿਆਦਾ। ਦੇਖੋ ਕਿੰਨੇ ਆ।